ਬੀਤੇ ਦਿਨੀ Muktsar Sahib ਵਿਖੇ Akali Dal ਵੱਲੋਂ ਸਿਆਸੀ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿੱਥੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਕੈਪਟਨ ਸਰਕਾਰ ਨੂੰ ਗੱਲਾਂ-ਗੱਲਾਂ ਵਿੱਚ ਅਜਿਹੀਆਂ ਸੁਣਾਈਆਂ ਕਿ ਹਰ ਕੋਈ ਹੈਰਾਨ ਰਹਿ ਗਿਆ। ਸੁਖਬੀਰ ਬਾਦਲ ਨੇ ਕਿਹਾ ਕਿ ਕੈਪਟਨ ਦਾਰੂ ਪੀ ਕੇ ਡੱਕਿਆ ਰਹਿੰਦਾ ਹੈ ਤੇ ਅਗਲੀ ਵਾਰ ਨਹੀਂ ਚਾਹੁੰਦੇ ਲੋਕ ਕੈਪਟਨ ਦੀ ਸਰਕਾਰ।
ਫਰਕ ਹੈ ਆਪਣਿਆਂ ਤੇ ਪਰਾਇਆਂ 'ਚ। ਅਸੀਂ ਕੋਈ ਲਾਰੇ ਲਾਉਣ ਵਾਲੇ ਨਹੀਂ, ਅਸੀਂ ਕੋਈ ਝੂਠੇ ਵਾਅਦੇ ਕਰਨ ਵਾਲੇ ਨਹੀਂ। ਅਸੀਂ ਜੋ ਕਹਿੰਦੇ ਆ ਛਾਤੀ ਤਾਣ ਕੇ ਕਹਿੰਦੇ ਆ। ਜੇ ਸਾਡੇ ਤੋਂ ਕੰਮ ਨਹੀਂ ਹੋ ਸਕਦਾ ਅਸੀਂ ਨਾ ਵੀ ਕਹਿ ਦਿੰਦੇ ਆ, ਪਰ ਅਸੀਂ ਆ ਰਾਜੇ ਵਾਂਗੂ ਵੋਟਾਂ ਖਾਸਤੇ ਝੂਠੀਆਂ ਸਹੁੰਆਂ ਨਹੀਂ ਖਾਂਦੇ। ਤੁਸੀਂ ਦੇਖ ਲਓ ਫਰਕ ਬਾਦਲ ਸਾਹਿਬ ਦੀ ਸਰਕਾਰ ਦਾ ਤੇ ਕੈਪਟਨ ਦੀ ਸਰਕਾਰ ਦਾ। ਬਾਦਲ ਸਾਹਿਬ ਜੋ ਕਹਿੰਦੇ ਸੀ ਕਰਦੇ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਜਿੱਥੇ ਬਾਦਲ ਸਾਹਿਬ ਆਪ ਨਾ ਜਾਂਦੇ, ਸੰਗਤ ਦਰਸ਼ਨ ਕਰਦੇ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਵਿਹੜਿਆਂ, ਸੱਤਾਂ 'ਚ, ਘਰਾਂ 'ਚ ਰਹਿੰਦੇ ਸੀ। ਕਿਤੇ ਦਿਖਾਈ ਦਿੱਤਾ ਕੈਪਟਨ? ਅੱਜ ਦੋ ਸਾਲ ਹੋ ਚੁੱਕੇ ਹੈ, ਕੈਪਟਨ ਦਿਖਾਈ ਨਹੀਂ ਦਿੱਤਾ, ਮੁੱਖ ਮੰਤਰੀ ਦਿਖਾਈ ਨਹੀਂ ਦਿੱਤਾ। ਮੁੱਖ ਮੰਤਰੀ ਐਮਐਲਏ ਨੂੰ ਨਹੀਂ ਮਿਲਦਾ, ਆਪਣੇ ਵਜ਼ੀਰਾਂ ਨੂੰ ਨਹੀਂ ਮਿਲਦਾ। ਮੁੱਖ ਮੰਤਰੀ ਦਾਰੂ ਪੀ ਕੇ ਡੱਕਿਆ ਰਹਿੰਦਾ। ਕੀ ਸੀ ਜਦੋਂ ਇਲੈਕਸ਼ਨ ਆ ਗਿਆ ਸੀ, ਕੰਧ ਕੰਧਾਂ ਤੇ ਭਰਤਾ ਸੀ, ਚਾਹੁੰਦਾ ਹੈ Punjab ਕੈਪਟਨ ਦਾ ਰਾਜ। ਹੁਣ ਉੱਥੇ ਜਿੱਥੇ ਕੰਧ ਤੇ ਲਿਖਿਆ ਚਾਹੁੰਦਾ ਹੈ Punjab, ਉਹਦੇ ਅੱਗੇ ਲਿਖਦਾ ਨਹੀਂ, ਨਹੀਂ ਚਾਹੁੰਦਾ ਹੈ Punjab ਕੈਪਟਨ ਦਾ ਰਾਜ।
ਉੱਥੇ ਇਸ ਦੌਰਾਨ ਸੁਖਬੀਰ ਆਪਣੇ ਭਰਾ ਮਨਪ੍ਰੀਤ ਬਾਦਲ ਨੂੰ ਸੁਣਾਉਣ 'ਚ ਵੀ ਪਿੱਛੇ ਨਹੀਂ ਹਟੇ। ਉਹਨਾਂ ਕਿਹਾ ਕਿ ਹੈ ਤਾਂ ਛੋਟਾ ਵੀਰ, ਪਰ ਇਹਦੇ ਕਾਰਿਆਂ ਕਰਕੇ ਅਗਲੀ ਵਾਰ Congress ਸਰਕਾਰ ਮੁੜ ਨਹੀਂ ਆਉਂਦੀ।
ਹੁਣ ਮੈਨੂੰ ਹੈਰਾਨੀ ਆਉਂਦੀ ਹੈ, ਹੁਣ ਮੇਰਾ ਤਾਂ ਛੋਟਾ ਵੀਰ ਹੀ ਹੈ, ਜਦੋਂ ਗੱਲ ਕਰੋ ਖਜਾਨਾ ਖਾਲੀ ਹੈ। ਯਾਰ ਬਾਦਲ ਸਾਹਿਬ ਦੇ ਟਾਈਮ ਖਜਾਨਾ ਖਾਲੀ ਸੀ? ਤੁਸੀਂ ਮੈਨੂੰ ਲੱਗਦਾ ਪਿੰਡ ਜਾਂਦੇ, ਹਾਂ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ, ਕੀ ਚਾਹੀਦਾ? ਤੁਸੀਂ ਕਹਿੰਦੇ ਜੀ ਵੀਹ ਲੱਖ ਗ੍ਰਾਂਟ ਦੇ ਦਿਓ, ਹਿਸਾਬ ਹੀ ਨਹੀਂ ਜੋੜਦੇ ਸੀ, ਸਿੱਧੇ ਕਹਿੰਦੇ ਵੀਹ ਲੈ ਦਿਓ। ਬਾਦਲ ਸਾਹਿਬ ਕਹਿੰਦੇ ਨਹੀਂ ਯਾਰ ਚਾਲੀ ਲੱਖ ਲੈ ਲਓ। ਮੈਨੂੰ ਲੱਗਦਾ ਕਿਹੜਾ ਪਿੰਡ ਹੈ ਇਸ ਇਲਾਕੇ ਜਿੱਥੋਂ ਤੀਹ ਤੀਹ ਚਾਲੀ ਚਾਲੀ ਕਰੋੜ ਕਰੋੜ ਰੁਪਈਆ ਨਹੀਂ ਆਇਆ। ਆ ਮੁਕਤਸਰ ਵਾਲਿਓ, ਤੁਸੀਂ ਚਾਰੋਂ ਤਰਫ ਦੇਖੋ, ਚਾਰੋਂ ਤਰਫ ਦੇਖ ਲਓ, ਇੱਕ ਵੀ ਨਿਸ਼ਾਨੀ Congress ਦੀ ਨਹੀਂ ਦਿਖੂਗੀ, ਇੱਕ ਵੀ ਨਿਸ਼ਾਨੀ। ਇਹਦਾ ਮਨਪ੍ਰੀਤ ਹੈ ਤਾਂ ਨਾ ਪਿਆਰ ਬਾਦਲ ਸਾਹਿਬ ਨੂੰ ਹੈਗਾ ਹੀ ਹੈ, ਉਹਨੇ ਇਹੋ ਜਿਹਾ ਕੰਮ ਕਰ ਦੇਣਾ, Congress ਨਹੀਂ ਆਉਂਦੀ ਉਹਦੇ ਬਾਅਦ Punjab 'ਚ। ਇਹ ਜਿਹੜੇ ਪੰਥ ਦੋਖੀ ਸ਼ਕਤੀਆਂ ਜਿਹੜੀਆਂ ਤੁਹਾਨੂੰ ਬਦਨਾਮ, ਤੁਹਾਡੀ ਕੌਮ ਦੀ ਜਥੇਬੰਦੀ ਨੂੰ ਬਦਨਾਮ ਕਰਦੀਆਂ, ਆ ਦੋ ਮਹੀਨੇ ਬਾਅਦ ਸਬਕ ਸਿਖਾ ਦਿਓ। ਇਹ ਜਿਹਾ ਸਬਕ ਸਿਖਾਓ, ਵੋਟਾਂ ਦੀ ਸ਼ਕਤੀ ਤੁਹਾਡੇ ਕੋਲੇ ਹੈਗੀ। ਸਾਨੂੰ ਮਾਣ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਹੋਣ ਦੇ ਨਾਤੇ, ਮੈਨੂੰ ਮਾਣ ਹੈ ਆਪਣੇ ਵਰਕਰਾਂ ਤੇ। ਯਾਰ ਨਜ਼ਾਰਾ ਲਿਆ ਦਿਓ, ਪਿੰਡ ਪਿੰਡ ਫੈਲ ਜਾਓ, ਘਰ ਘਰ ਵੜ ਜਾਓ ਤੇ ਦਿਖਾ ਦਿਓ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।